ਪਿੰਡੇ ਅ, ਪੈਂਦੇ ਸਰਹੱਦੀ ਪਿੰਡ ਦਾਉਕੇ ਦੇ ਵਿੱਚ ਮੌਜੂਦ ਹਾਂ। ਇੱਥੇ ਅੱਜ ਮਹਿਲਾ ਮੋਰਚਾ ਬੀਜੇਪੀ ਦੇ ਪੰਜਾਬ ਪ੍ਰਧਾਨ ਜੈਇੰਦਰ ਕੌਰ ਜੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਾਂਗੇ ਕਿ ਕੀ ਮੁਸ਼ਕਲਾਂ ਜਿਹੜੀਆਂ ਇੱਥੇ ਲੋਕਾਂ ਨੂੰ ਆ ਰਹੀਆਂ। ਉਹਨਾਂ ਨੇ ਮੁਸ਼ਕਲਾਂ ਸੁਣੀਆਂ ਤਾਂ ਮੌਕੇ ਤੇ ਮੁਸ਼ਕਲਾਂ ਦਾ ਜਿਹੜਾ ਹੱਲ ਵੀ ਕੀਤਾ ਗਿਆ। ਗੱਲਬਾਤ ਉਹਨਾਂ ਨਾਲ ਕਰਾਂਗੇ। ਤਾਂ ਗੱਲਬਾਤ ਕਰਦੇ ਹਾਂ। ਮੈਡਮ ਮੈਮ ਜੀ, ਅੱਜ ਤੁਸੀਂ ਇੱਥੇ ਦਾਉਕੇ ਪਿੰਡ ਪਹੁੰਚੇ, ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਹਾਂਜੀ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਦਾਉਕੇ ਪਿੰਡ ਆਏ ਹਾਂ ਔਰ ਅ, ਇੱਥੇ ਅ, ਗੱਲਬਾਤ ਕੀਤੀ ਹੈ ਸਾਰਿਆਂ ਨਾਲ, ਕਿਉਂਕਿ ਇਹ ਜਿਹੜਾ ਪਿੰਡ ਹੈਗਾ ਤੁਹਾਨੂੰ ਹਲਕਾ ਅਟਾਰੀ ਦਾ ਪਿੰਡ ਹੈਗਾ, ਇਹਦੇ ਤਿੰਨੋਂ ਪਾਸੇ ਬਾਰਬਡ ਵਾਇਰ ਹੈਗੀ ਹੈ, ਤਾਰਾਂ ਲੱਗੀਆਂ ਹੋਈਆਂ ਨੇ।
ਅਟਾਰੀ ਦਾ ਪਿੰਡ।
ਇਹਨਾਂ ਦਾ ਇੱਕੋ ਹੀ ਰਸਤਾ ਹੈ ਜਿਹੜਾ ਅੱਗੇ ਪਿੱਛੇ ਜਾਂਦਾ ਹੈਗਾ। ਇਹਨਾਂ ਨੂੰ ਬੜੀਆਂ ਮੁਸ਼ਕਿਲਾਂ ਆ ਰਹੀਆਂ ਨੇ ਇੱਥੇ। ਇਹਨਾਂ ਦੇ ਗੇਟ ਜਿਹੜੇ ਟਾਈਮ ਸਿਰ ਨਹੀਂ ਖੁੱਲ੍ਹਦੇ ਤੇ ਕਿਉਂਕਿ ਇਹਨਾਂ ਦੀ ਸਾਰੀ ਜ਼ਮੀਨਾਂ ਉਧਰ ਹੈਗੀਆਂ, ਹਰ ਪਾਰ ਹੈ। ਤੇ ਅ, ਇਹ ਉਹ ਟਾਈਮ ਸਿਰ ਸਾਰਾ ਇਹਨਾਂ ਨੇ ਸਾਨੂੰ ਦੱਸਿਆ ਹੈਗਾ। ਉਧਰ ਗੁਰਦੁਆਰਾ ਸਾਹਿਬ ਵੀ ਹੈ, ਉਹ ਇੱਕ ਵਾਰੀ ਹਫਤੇ 'ਚ ਜਾਂਦੇ ਨੇ, ਉਸ ਟਾਈਮ ਵੀ ਪ੍ਰੋਬਲਮ ਆਉਂਦੀ ਹੈਗੀ ਹੈ। ਔਰ ਇਹਨਾਂ ਦੇ ਪੈਸੇ ਜਿਹੜੇ ਆਣੇ ਸੀਗੇ, ਉਹ ਅਜੇ ਤੱਕ ਆਏ ਨਹੀਂ ਹੈ। ਮੈਂਨੇ ਡੀਸੀ ਨਾਲ ਹੁਣੀ ਗੱਲ ਕੀਤੀ ਹੈ, ਕਹਿੰਦੀ ਹੈ ਕਿ ਅਸੀਂ ਤਾਂ ਆਰਡਰ ਕਰਤੇ ਸੀ। ਮੈਂ ਕਿਹਾ ਫਿਰ ਦੇਖੋ ਕਿਉਂ ਨਹੀਂ ਪਹੁੰਚੇ, ਤੁਸੀਂ ਤਾਂ ਜੇ ਆਰਡਰ ਕਰਤੇ ਨੇ। ਉਸ ਇਹਨਾਂ ਨੂੰ ਅੱਗੇ ਹੀ ਨਹੀਂ ਦਿੱਕਤ ਹੋਈ ਹੋਈ ਹੈ, ਮਹੀਨੇ ਤੋਂ ਬ- ਇਹਨਾਂ ਦਾ ਹਾਲ ਖਰਾਬ ਹੈ।
ਕੀ ਕਾਰਨ ਮੈਡਮ ਸਮਝਦੇ ਕਿਉਂ ਨਹੀਂ ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਸੁਣੀਆਂ ਜਾ ਰਹੀਆਂ?
ਦੇਖੋ ਜੀ, ਇਹ ਤਾਂ ਹੁਣ ਇੱਥੇ ਦੇ ਆਪ ਦੇ ਐਮਐਲਏ ਨੇ।
ਹਾਂਜੀ।
ਆਪ ਦੇ।
ਆਪ ਦੇ ਐਮਐਲਏ ਨਾਲ ਗੱਲ ਕਰੋ ਇਸ ਬਾਰੇ ਕਿ ਕਿਉਂ ਨਹੀਂ ਕੁਝ ਕਰ ਰਹੇ ਇਹਨਾਂ ਵਾਸਤੇ। ਅਸੀਂ ਤਾਂ ਜੋ ਕਰ ਸਕਾਂਗੇ, ਆਪਾਂ ਪਹਿਲ ਦੇ ਆਧਾਰ ਤੇ ਕਰਾਂਗੇ।
ਕੀ ਮੈਡਮ ਸੁਝਾਅ ਹੈ ਤੁਹਾਡੇ ਅ, ਆਮ ਆਦਮੀ ਪਾਰਟੀ ਦਾ ਐਮਐਲਏ, ਕੀ ਗੱਲ ਉਹ ਆ ਕੇ ਇੱਥੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨਹੀਂ ਸੁਣ ਸਕਦਾ? ਉਹਨਾਂ ਦੀ ਆਪਦੀ ਸਰਕਾਰ ਹੈ ਪੰਜਾਬ ਦੇ ਵਿੱਚ।
ਨਹੀਂ, ਜਦੋਂ ਦਾ ਬਣਿਆ।
ਦੇਖੋ ਜੀ,
ਕੋਈ ਨਹੀਂ ਆਉਂਦਾ।
ਕਦੀ ਆਇਆ ਹੀ ਨਹੀਂ ਜਦੋਂ।
ਜਦੋਂ ਵਿਲ ਨਾ ਹੋਵੇ ਨਾ ਕੁਝ ਕਰਨ ਦਾ, ਤਾਂ ਫਿਰ ਉਹ ਕਿਉਂ ਆਣ? ਇਹਨਾਂ ਦੀ ਸਰਕਾਰ ਹੈ, ਇਹ ਇੱਕ ਚੁਟਕੀ 'ਚ ਕੰਮ ਕਰਵਾ ਸਕਦੇ ਨੇ ਜਿਹੜੇ ਕਰ ਰਹੇ। ਜਿਵੇਂ ਇਹਨਾਂ ਨੇ ਇੱਕ ਦੱਸਿਆ ਹੈਗਾ, ਇਹਨਾਂ ਦਾ ਇੱਥੇ ਬ੍ਰਿਜ ਹੈਗਾ ਛੋਟਾ, ਅ, ਸਕੂਲ ਬੱਟ- ਅ, ਬੱਸਾਂ ਅੱਠ ਜਾਂਦੀਆਂ ਨੇ, ਕੱਲ੍ਹ ਨੂੰ ਕੋਈ ਹਾਦਸਾ ਨਾ ਹੋ ਜਾਏ ਇੱਥੇ। ਕਿੰਨੀ ਵਾਰੀ ਲਿਖ ਕੇ ਦਿੱਤਾ ਹੈ ਕਿ ਇਹਨੂੰ ਠੀਕ ਕਰ ਦਿਓ।
ਕਾਫੀ ਹੋ ਰਿਹਾ, ਬਹੁਤ ਵਾਰਾਂ ਲੈ ਕੇ।
ਉਹ ਵੀ ਨਹੀਂ ਕੀਤਾ ਅਜੇ ਤੱਕ। ਇਹ ਜਿੰਨੇ ਕੰਮ ਹੁੰਦੇ ਸਰਕਾਰਾਂ ਦੇ ਕੰਮ ਹੁੰਦੇ ਨੇ, ਪਰ ਜੇ ਨੀਅਤ ਨਹੀਂ ਠੀਕ ਨਾ, ਫਿਰ ਕੁਝ ਨਹੀਂ ਹੁੰਦਾ। ਉਹ ਅ, ਇਹਨਾਂ ਨੇ ਜਿਵੇਂ ਦੱਸਿਆ ਹੈਗਾ ਕਿ ਉਹ ਐਮਐਲਏ ਸਾਹਿਬ ਇੱਕ ਵਾਰੀ ਵੀ ਨਹੀਂ ਇੱਥੇ ਆਏ।
ਨਾ, ਬਿਲਕੁਲ ਵੀ ਨਹੀਂ।
ਕੀ ਮੰਨਦੇ ਕਿ ਸਰਕਾਰ ਦੀ ਨਲਾਇਕੀ ਹੈ ਇਹ- ਇਹਦੇ ਵਿੱਚ?
ਇਹ ਤਾਂ ਹੁਣ ਤੁਸੀਂ ਸਰਕਾਰ ਨੂੰ ਹੀ ਪੁੱਛੋ ਜੀ। ਅਸੀਂ ਤਾਂ ਸਾਰਾ ਕਹਿਤਾ ਜੋ ਕਹਿਣਾ ਸੀਗਾ, ਪਿੰਡ ਵਾਲਿਆਂ ਨੇ ਕਹਿਤਾ ਜੋ ਨਹੀਂ ਹੋਇਆ, ਅਸੀਂ ਤੁਹਾਨੂੰ ਦੱਸਤਾ ਹੈਗਾ। ਔਰ ਜੋ ਇਹਨਾਂ ਦੀ ਰਿਕੁਐਸਟ ਹੈਗੀ, ਇਹਨਾਂ ਦੀ ਖੁਆਇਸ਼ ਹੈਗੀ, ਅਸੀਂ ਜ- ਅ- ਅੱਗੇ ਭੇ- ਪਹੁੰਚਾਵਾਂਗੇ। ਔਰ ਮੈਂ ਡੀਸੀ ਨਾਲ ਫਿਰ ਗੱਲ ਕਰੂੰਗੀ ਸ਼ਾਮ ਨੂੰ, ਪਤਾ ਕਰਨ ਲਈ ਕਿ ਦਸ ਹਜ਼ਾਰ ਕਿੱਥੇ ਗਏ।
ਮੈਡਮ, ਇਹ ਲੱਗਦਾ ਕਿ ਲਾਸਟ ਪਿੰਡ ਹੈ, ਲਾਸਟ ਪਿੰਡ ਕਹਿੰਦੇ ਇਹਨੂੰ ਦਾਉਕੇ ਦਾ, ਤਾਂ
ਆਉਂਦੇ ਸਾਰੇ ਸਾਰੇ।
ਹਾਂਜੀ ਹਾਂਜੀ।
ਜਦੋਂ ਜੰਗ ਲੱਗਦੀ ਆ ਤਾਂ ਇਹਨਾਂ ਨੂੰ ਜ਼ਿਆਦਾ ਜਿਹੜਾ ਖਤਰਾ ਮ- ਹੁੰਦਾ ਇੱਥੇ।
ਇੱਥੇ ਤਾਂ ਹੁੰਦਾ ਹੀ ਖਤਰਾ ਜੀ। ਜਿਵੇਂ ਇਹ ਹੁਣ ਤਿੰਨ ਪਾਸੇ ਜਦੋਂ ਤਾਰਾਂ ਜਾ ਰਹੀਆਂ ਨੇ, ਤੁਸੀਂ ਤਾਂ ਮੈਨੂੰ ਦੱਸੋ ਕਿੰਨੇ ਕਿੰਨੇ ਪਿੰਡ ਪੰਜਾਬ ਦੇ ਜਾਂ ਕਿੰਨੇ ਹਲਕਿਆਂ 'ਚ ਇਹੋ ਜਿਹਾ ਮਾਹੌਲ ਹੈਗਾ, ਔਰ ਇੱਕ ਹੀ ਰਸਤਾ ਬਾਹਰ ਜਾਣ ਦਾ। ਜਦੋਂ ਉੱਧਰੋਂ ਪਾਕਿਸਤਾਨ ਔਰ ਇੰਡੀਆ 'ਚ ਪ੍ਰੋਬਲਮ ਹੁੰਦੀ ਹੈ, ਸਭ ਤੋਂ ਪਹਿਲਾਂ ਇਹਨਾਂ ਨੂੰ ਫੇਸ ਕਰਨੀ ਪੈਂਦੀ ਹੈ, ਇਹਨਾਂ ਦੇ ਉੱਪਰ ਮੁਸੀਬਤ ਪਹਿਲੇ ਆਉਂਦੀ ਹੈ। ਤਾਂ ਜਿਵੇਂ ਦੱਸਿਆ ਇਹਨਾਂ ਨੇ, ਇੱਕਦਮ ਜਦੋਂ ਦੇਖਦੇ ਮਾਹੌਲ ਗਰਮ ਹੁੰਦਾ ਹੈ, ਇਹਨਾਂ ਸਾਰਾ ਕੁਛ ਇੱਥੋਂ ਹਟਾਉਣਾ ਪੈਂਦਾ ਇਹਨਾਂ ਨੂੰ, ਕਿਉਂਕਿ ਗੋਲੀ ਇੱਥੇ ਹੀ ਵੱਜੇਗੀ ਨਾ ਆ ਕੇ ਪਹਿਲਾਂ, ਕਿੱਥੇ ਭੱਜ ਕੇ ਲੈ ਕੇ ਜਾਣਗੇ ਲਾਸਟ ਮਿੰਟ।
ਤਾਂ ਮੈਡਮ, ਅੱਜ ਤੁਸੀਂ ਮੁਸ਼ਕਲਾਂ ਸੁਣੀਆਂ ਇਹਨਾਂ ਦੀਆਂ, ਤਾਂ ਹੁਣ ਕੀ ਆਸ਼ਵਾਸਨ ਇਹਨਾਂ ਨੂੰ ਦਵਾਇਆ ਗਿਆ, ਕਿਸ ਤਰ੍ਹਾਂ ਜਿਹੜਾ ਇਹਨਾਂ ਦਾ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ?
ਦੇਖੋ, ਅਸੀਂ ਇਹਨਾਂ ਨੂੰ ਕਿਹਾ ਲਿਖ ਕੇ ਦੇਣ ਸਾਨੂੰ, ਜੋ ਇੱਥੇ ਹੋਣ ਵਾਲੀਆਂ ਚੀਜ਼ਾਂ ਨੇ ਉਹ ਅਸੀਂ ਇੱਥੇ ਕਵਾਂਗੇ, ਜਿਹੜੀਆਂ ਸੈਂਟਰਲ ਸਰਕਾਰ ਨੂੰ ਦੇਣੀਆਂ ਨੇ, ਹੋਮ ਮਿਨਿਸਟਰ ਸਾਹਿਬ ਨੂੰ ਜਾਂ ਸਾਡੇ ਜਿਹੜੇ ਹੈਲਥ ਡਿਫੈਂਸ ਮਿਨਿਸਟਰ ਨੇ, ਸਾਡੇ ਪ੍ਰਾਈਮ ਮਿਨਿਸਟਰ ਨੇ, ਸਾਰਿਆਂ ਨੂੰ ਅਸੀਂ ਚਿੱਠੀ ਭੇਜਾਂਗੇ ਇਹਨਾਂ ਦੇ ਖਿਲਾਫ ਤੋਂ ਜੋ ਇਹ ਲਿਖਣਗੇ, ਔਰ ਰਿਕੁਐਸਟ ਕਰਾਂਗੇ ਕਿ ਇਹਨਾਂ ਦੀ ਜਿੰਨੀਆਂ ਜਿਹੜੀਆਂ ਵੀ ਗੱਲਾਂ ਨੇ ਉਹ ਕਰਨ ਔਰ ਇਹਨਾਂ ਨੂੰ ਸਹੂਲੀਅਤ ਦੇਣ।
ਠੀਕ ਹੈ, ਧੰਨਵਾਦ।
ਬਾਕੀ ਮੀਡੀਆ ਵਾਲੇ ਆਉਂਦੇ ਆ।
ਤਾਂ ਮੈਡਮ, ਤਾਂ ਸਾਡੇ ਨਾਲ ਸੁਸ਼ੀਲ ਅ, ਦੇਵਗਨ ਜੀ ਵੀ ਜੁੜੇ ਨੇ, ਉਹਨਾਂ ਨਾਲ ਵੀ ਗੱਲਬਾਤ। ਹਾਂਜੀ ਦੇਵਗਨ ਜੀ, ਕੀ ਕਹਿਣਾ ਚਾਹੁੰਦੇ ਆ ਅੱਜ ਤੁਸੀਂ ਮੁਸ਼ਕਲਾਂ ਸੁਣੀਆਂ?
ਅੱਜ ਪਹਿਲਾਂ ਤਾਂ ਸਾਡੇ ਹਲਕਾ ਅਟਾਰੀ ਦੇ ਪਿੰਡ ਦਾਉਕੇ, ਜਿੱਥੋਂ ਮੇਰੀ ਸ਼੍ਰੀਮਤੀ ਸ਼੍ਰੀ ਘਰਵਾਲੀ ਨੇ ਬਲਵਿੰਦਰ ਕੌਰ ਜੀ ਨੇ ਦੋ ਹਜ਼ਾਰ ਬਾਈ 'ਚ ਐਮ ਐਲ ਏ ਦਾ ਇਲੈਕਸ਼ਨ ਲੜਿਆ ਸੀ। ਅੱਜ ਸਾਡੇ ਵਿੱਚ ਸਾਡੇ ਪੰਜਾਬ ਦੇ ਮਹਿਲਾ ਮੋਰਚਾ ਦੇ ਪ੍ਰਧਾਨ ਭੈਣ ਜੈ ਇੰਦਰ ਕੌਰ, ਬੀਬਾ ਜੈਇੰਦਰ ਕੌਰ ਜੀ ਸਾਡੇ 'ਚ ਆਏ ਹੈ। ਪਹਿਲੋਂ ਤਾਂ ਅਸੀਂ ਉਹਨਾਂ ਦਾ ਇੱਥੇ ਆਉਣ 'ਤੇ ਸਵਾਗਤ ਕਰਦੇ ਹਾਂ। ਔਰ ਇਹ ਪਿੰਡ ਦਾਉਕੇ ਹੈ, ਹਲਕਾ ਅਟਾਰੀ ਦਾ ਲਾਸਟ ਪਿੰਡ ਹੈ। ਇਹ ਪਿੰਡ ਨੂੰ ਤਿੰਨ ਪਾਸਿਆਂ ਤੋਂ ਤਾਰ ਲੱਗੀ ਹੋਈ ਹੈ, ਤਿੰਨ ਬੰਨੇ ਪਾਕਿਸਤਾਨ ਹੈ, ਇੱਕ ਬੰਨੇ ਹਿੰਦੁਸਤਾਨ ਹੈ। ਇਸ ਪਿੰਡ 'ਚ ਜਦੋਂ ਵੀ ਕੋਈ ਐਸੀ ਪ੍ਰੋਬਲਮ ਆਉਂਦੀ ਹੈ, ਜਦੋਂ ਦੋਨਾਂ ਦੇਸ਼ਾਂ ਦੇ ਵਿੱਚ ਕੋਈ ਕਿਰਤਨ ਪੈਦਾ ਹੁੰਦੀ ਹੈ, ਤੇ ਇਹ ਪਿੰਡ ਜਿਹੜਾ ਹੈ ਵਿਚਾਰਾ ਸਭ ਤੋਂ ਪਹਿਲਾਂ ਇਹੋ ਪਿੰਡ ਹੈ ਜਿਹੜੇ ਲੋਕ ਵਿਚਾਰੇ ਇੱਥੋਂ ਉੱਠ ਕੇ ਤੇ ਪਛਾਣ ਦੌੜਦੇ ਆ ਔਰ ਬੜੀਆਂ ਮੁਸ਼ਕਲਾਂ ਫੇਸ ਕਰ ਰਹੇ ਆ। ਭੈਣ ਜੀ ਨੇ ਬੜੇ ਧਿਆਨ ਨਾਲ ਇਹਨਾਂ ਦੀਆਂ ਬੀਬਾ ਜੀ ਨੇ ਗੱਲਾਂ ਸੁਣੀਆਂ ਔਰ ਇਹਨਾਂ ਸਾਰੇ ਪਿੰਡ ਵਾਸੀਆਂ ਨੂੰ ਇਹ ਆਸ਼ਵਾਸਨ ਦਵਾਇਆ ਹੈ ਕਿ ਜਿੰਨੀਆਂ ਵੀ ਇਹਨਾਂ ਦੀਆਂ ਮੁਸ਼ਕਲਾਂ ਆ, ਇਹਦਾ ਲਿਖਤੀ ਤੌਰ 'ਤੇ ਜਿਹੜੀਆਂ ਸੈਂਟਰ ਗੌਰਮੈਂਟ ਨਾਲ ਰਿਲੇਟਡ ਨੇ, ਸਾਡੇ ਹੋਮ ਮਿਨਿਸਟਰ ਨਾਲ ਹੈ ਜਾਂ ਡਿਫੈਂਸ ਮਿਨਿਸਟਰ ਨਾਲ ਹੈ ਜਾਂ ਪ੍ਰਾਈਮ ਮਿਨਿਸਟਰ ਜੀ ਨਾਲ ਹੈ, ਉਹਨਾਂ ਨੂੰ ਲਿਖਤੀ ਤੌਰ 'ਤੇ ਭੇਜ ਕੇ ਇਹਨਾਂ ਦਾ ਜਿੰਨੇ ਵੀ ਇੱਥੋਂ ਦੇ ਮਸਲੇ। ਔਰ ਇਹ ਪਿੰਡ ਦਾਉਕੇ ਹੈ, ਹਲਕਾ ਅਟਾਰੀ ਦਾ ਲਾਸਟ ਪਿੰਡ ਹੈ। ਇਹ ਪਿੰਡ ਨੂੰ ਤਿੰਨ ਪਾਸਿਆਂ ਤੋਂ ਤਾਰ ਲੱਗੀ ਹੋਈ ਹੈ, ਤਿੰਨ ਬੰਨੇ ਪਾਕਿਸਤਾਨ ਹੈ, ਇੱਕ ਬੰਨੇ ਹਿੰਦੁਸਤਾਨ ਹੈ। ਇਸ ਪਿੰਡ 'ਚ ਜਦੋਂ ਵੀ ਕੋਈ ਐਸੀ ਪ੍ਰੋਬਲਮ ਆਉਂਦੀ ਹੈ, ਜਦੋਂ ਦੋਨਾਂ ਦੇਸ਼ਾਂ ਦੇ ਵਿੱਚ ਕੋਈ ਕਿਰਤਨ ਪੈਦਾ ਹੁੰਦੀ ਹੈ, ਤੇ ਇਹ ਪਿੰਡ ਜਿਹੜਾ ਹੈ ਵਿਚਾਰਾ ਸਭ ਤੋਂ ਪਹਿਲਾਂ ਇਹੋ ਪਿੰਡ ਹੈ ਜਿਹੜੇ ਲੋਕ ਵਿਚਾਰੇ ਇੱਥੋਂ ਉੱਠ ਕੇ ਤੇ ਪਛਾਣ ਦੌੜਦੇ ਆ।
ਔਰ ਬੜੀਆਂ ਮੁਸ਼ਕਲਾਂ ਫੇਸ ਕਰ ਰਹੇ ਆ। ਭੈਣ ਜੀ ਨੇ ਬੜੇ ਧਿਆਨ ਨਾਲ ਇਹਨਾਂ ਦੀਆਂ ਬੀਬਾ ਜੀ ਨੇ ਗੱਲਾਂ ਸੁਣੀਆਂ ਔਰ ਇਹਨਾਂ ਸਾਰੇ ਪਿੰਡ ਵਾਸੀਆਂ ਨੂੰ ਇਹ ਆਸ਼ਵਾਸਨ ਦਵਾਇਆ ਹੈ ਕਿ ਜਿੰਨੀਆਂ ਵੀ ਇਹਨਾਂ ਦੀਆਂ ਮੁਸ਼ਕਲਾਂ ਆ, ਇਹਦਾ ਲਿਖਤੀ ਤੌਰ ਤੇ ਜਿਹੜੀਆਂ ਸੈਂਟਰ ਗੌਰਮੈਂਟ ਨਾਲ ਰਿਲੇਟਡ ਨੇ, ਸਾਡੇ ਹੋਮ ਮਿਨਿਸਟਰ ਨਾਲ ਹੈ ਜਾਂ ਡਿਫੈਂਸ ਮਿਨਿਸਟਰ ਨਾਲ ਹੈ ਜਾਂ ਪ੍ਰਾਈਮ ਮਿਨਿਸਟਰ ਜੀ ਨਾਲ ਹੈ, ਉਹਨਾਂ ਨੂੰ ਲਿਖਤੀ ਤੌਰ ਤੇ ਭੇਜ ਕੇ ਇਹਨਾਂ ਦਾ ਜਿੰਨੇ ਵੀ ਇੱਥੋਂ ਦੇ ਮਸਲੇ ਆ ਉਹ ਹੱਲ ਕਰਵਾਏ ਜਾਣਗੇ। ਔਰ ਮੈਂ ਹਮੇਸ਼ਾ ਹੀ, ਮੇਰਾ ਖਿਆਲ ਮੈਂ ਤੀਜੀ ਚੌਥੀ ਵਾਰ ਇਸ ਪਿੰਡ 'ਚ ਆਇਆ ਔਰ ਕਦੀ ਵੀ ਕੋਈ ਮੁਸ਼ਕਲ ਆਈ ਹੈ, ਮੈਂ ਨਾਲ ਇਹਨਾਂ ਦੇ ਹਮੇਸ਼ਾ ਖੜ੍ਹਾ ਹੋਇਆ ਔਰ ਅੱਗੇ ਵੀ ਅਸੀਂ ਖੜ੍ਹੇ ਹੋਣ ਦੇ ਇਹਨਾਂ ਨੂੰ ਆਸ਼ਵਾਸਨ ਦਵਾਉਂਦੇ ਵੀ ਹਮੇਸ਼ਾ ਤੁਹਾਡੇ ਨਾਲ ਖੜ੍ਹੇ ਹਾਂ, ਕਿਸੇ ਮੁਸ਼ਕਲ 'ਚ ਵੀ ਤੁਹਾਡੇ ਤੋਂ ਪਿਛਾਂਹ ਨਹੀਂ ਹਟਦੇ ਔਰ ਇਹ ਸਾਡਾ ਸਾਥ ਦੇਣ ਦੇਣਗੇ। ਗਾਂਹ ਜੇ ਸਾਡੀ ਕੋਈ ਸਰਕਾਰ ਲੈ ਆਉਣ ਹਿੰਦੁਸਤਾਨ ਇੱਥੇ ਪੰਜਾਬ ਦੇ ਵਿੱਚ ਤੇ ਬੜਾ ਭਲਾ ਹੋਊਗਾ ਪੰਜਾਬ ਦਾ ਵੀ ਅਤੇ ਇਹਨਾਂ ਦੇ ਬਾਰਡਰ 'ਤੇ ਰਹਿੰਦੇ ਲੋਕਾਂ ਦਾ ਵੀ। ਜਿੱਦਾਂ ਮੇਰੀ ਮਾਂ ਕਹਿੰਦੀ ਹੈ ਕਿ ਇੱਥੇ ਜਿਹੜਾ ਕੋਈ ਆਉਂਦਾ ਮੁੜ ਕੇ ਦੁਬਾਰਾ ਨਹੀਂ ਆਉਂਦਾ, ਪਰ ਮਾਂ ਮੇਰੀ ਮੈਨੂੰ ਵੋਟਾਂ ਪਈਆਂ ਚਾਹੇ ਨਹੀਂ ਪਈਆਂ, ਦੋ ਹਜ਼ਾਰ ਬਾਈ 'ਚ ਅਸੀਂ ਮੈਂ ਤੀਜੀ ਵਾਰੀ ਤੁਹਾਡੇ ਘਰ ਹੀ ਚਾਹ ਪੀ ਚੱਲਿਆ ਅੱਜ। ਔਰ ਹਮੇਸ਼ਾ ਹੀ ਮੈਂ ਇੱਧਰ ਨੂੰ ਮੂਵ ਕੀਤਾ ਹੈ ਵੀ ਜਿਹੜੇ ਵੀ ਪਿੰਡਾਂ 'ਚ ਜਿਹੜੇ ਲੋਕਾਂ ਨੂੰ ਵਾਕਿਆ ਮੁਸ਼ਕਲਾਂ ਨੇ, ਉੱਥੇ ਹਮੇਸ਼ਾ ਹੀ ਮੈਂ ਪਿੰਡਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ। ਇੱਥੇ ਪਿੰਡ ਮੇਲਾ ਹੁੰਦਾ ਵਾ, ਮੇਲੇ 'ਤੇ ਵੀ ਹਮੇਸ਼ਾ ਆਉਂਦਾ ਔਰ ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਕਿ ਸਾਡਾ ਵੱਡਾ ਲੀਡਰ ਜਿੱਦਾਂ ਅੱਜ ਭੈਣ ਜੀ ਆਏ ਆ, ਇੱਦਾਂ ਹੀ ਭੈਣ ਜੀ ਨੂੰ ਤਾਂ ਲੈ ਕੇ ਆਇਆ ਇੱਥੇ ਵੀ ਇਹ ਜਿਹੜੇ ਪਿੰਡਾਂ ਦੀਆਂ ਮੁਸ਼ਕਲਾਂ ਭੈਣ ਜੀ ਸੁਣਨਗੇ ਅਤੇ ਜਾ ਕੇ ਸਾਡੇ ਦੇਸ਼ ਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਦੱਸਣਗੇ ਅਤੇ ਇਹਦਾ ਇਹਦਾ ਕੋਈ ਨਾ ਕੋਈ ਮਸਲਾ ਹੱਲ ਹੋ ਸਕੇਗਾ।
ਇਹ ਦੇਵਗਨ ਜੀ, ਲੱਗਦਾ ਹੈ ਕਿ ਹਲਕਾ ਵਿਧਾਇਕ ਜਿਹੜੇ ਜਸਵਿੰਦਰ ਸਿੰਘ ਜਹਾਂਗੀਰ ਜੀ ਇੱਥੋਂ ਐਮ ਐਲ ਏ ਨੇ, ਉਹਨਾਂ ਵੱਲੋਂ ਨਹੀਂ ਇੱਥੇ ਦਾ ਦੌਰਾ ਕੀਤਾ ਗਿਆ ਕਦੀ ਵੀ, ਵੋਟਾਂ ਲੈ ਕੇ ਬਸ ਬੈਠ ਗਏ ਨੇ?
ਨਹੀਂ ਜੀ, ਵੇਖੋ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਮੇਰੇ ਕੋਲ ਪੁੱਛਣ ਦੀ ਲੋੜ ਨਹੀਂ। ਵੈਸੇ ਤਾਂ ਜੋ ਤਿੰਨਾਂ ਸਾਲਾਂ ਤੋਂ ਹਾਲਾਤ ਬਣੇ ਆ ਪੰਜਾਬ ਦੇ ਵਿੱਚ, ਜੋ ਅੱਜ ਗੁੰਡਾਗਰਦੀ ਹੋ ਰਹੀ ਹੈ, ਜੋ ਫਰੌਤੀਆਂ ਦੀ ਮੰਗੀਆਂ ਜਾ ਰਹੀਆਂ, ਪਤਾ ਨਹੀਂ ਕਦੋਂ ਕਿੱਥੇ ਕਿਹਨੂੰ ਮਾਰ ਦੇਣਾ ਹੈ, ਕਿੱਥੋਂ ਕਿਸੇ ਕੋਲ ਪੈਸੇ ਖੋਹ ਲੈਣੇ ਆ, ਉਹ ਹਾਲਾਤ ਬਣੇ ਆ ਜਿਹੜੇ ਕਦੇ ਲੋਕਾਂ ਨੇ ਅਠੱਤਰ ਅੱਸੀ ਚੁਰਾਸੀ 'ਚ ਵੇਖੇ ਸੀ, ਉਦੋਂ ਤੋਂ ਵੀ ਮਾੜੇ ਹਾਲਾਤ ਨੇ ਅੱਜ ਪਿੰਡਾਂ ਦੇ। ਲੇਕਿਨ ਕੋਈ ਵੀ ਐਮ ਐਲ ਏ ਜਿਹੜਾ ਵੀ ਇੱਥੋਂ ਜਿੱਤਿਆ ਐਮ ਐਲ ਏ, ਉਹ ਮੇਰਾ ਖਿਆਲ ਕਦੀ ਕਿਸੇ ਪਿੰਡ 'ਚ ਦੁਬਾਰਾ ਗਿਆ ਹੀ ਨਹੀਂ, ਉਹ ਕਿਸੇ ਦਾ ਸਾਰ ਹੀ ਨਹੀਂ ਲਈ।
ਗਿਆ ਆਇਆ ਹੀ ਨਹੀਂ।
ਔਰ ਜਿਹੜੇ ਲੋਕਾਂ ਨੇ, ਮੈਂ ਤਾਂ ਪੋਸਟਾਂ ਵੇਖਦਾ ਫੇਸਬੁੱਕ 'ਤੇ, ਮੇਰੇ ਵੀਰ ਕਈ ਪਾ ਰਹੇ ਆ, ਉਹ ਦੱਸਦੇ ਆ ਵੀ ਅਸੀਂ ਬੜਾ ਸਾਥ ਦਿੱਤਾ, ਲੇਕਿਨ ਅੱਜ ਨਵੇਂ ਨਵੇਂ ਸਾਥੀ ਲੱਭ ਪਏ ਆ ਜਿਨ੍ਹਾਂ ਕੋਲ ਪੈਸੇ ਧੇਲਾ ਦਾ ਸਿਸਟਮ ਹੈ, ਉਹਨਾਂ ਨਾਲ ਉਹ ਐਮ ਐਲ ਏ ਸਾਹਿਬ ਚਾਵਾਂ ਨਾਲ ਪਿਆਰ ਨਾਲ ਰਹਿੰਦੇ ਆ, ਲੇਕਿਨ ਜਿਹੜੇ ਆਪਣਾ ਅਸਲੀ ਵਰਕਰ ਸੀ ਉਹਨੂੰ ਛੱਡ ਕੇ ਤੇ ਭੁੱਲ ਗਏ ਆ। ਔਰ ਪਿੰਡਾਂ ਵਿੱਚ ਵੀ ਜਿਨ੍ਹਾਂ ਲੋਕਾਂ ਨੇ ਵੋਟਾਂ ਦੇ ਕੇ ਇੰਨੇ ਬਹੁ ਗਿਣਤੀ ਨਾਲ ਉਹਨਾਂ ਨੂੰ ਜਿਤਾਇਆ, ਉਹ ਕਦੀ ਵਾਪਸ ਇਹਨਾਂ ਪਿੰਡਾਂ 'ਚ ਨਹੀਂ ਆਏ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਜੀ?
ਉਹ ਤਾਂ ਐਵੇਂ ਠੋਸਿਆ ਜੀ, ਉਹ ਤਾਂ ਇੱਕ ਨਾਮ ਦੀ ਗੱਲ ਹੈ। ਤੁਸੀਂ ਵੀਡੀਓ ਵਾਇਰਲ ਹੁੰਦੀਆਂ ਵੇਖ ਹੀ ਰਹੇ ਹੋ। ਇਹ ਕਹਿੰਦੇ ਨਸ਼ਿਆਂ ਤੁਸੀਂ ਜਿਹੜੇ ਬੰਦੇ ਮਰ ਗਏ ਆ ਮਜੀਠੇ ਹਲਕੇ ਦੇ, ਤੀਹ ਬੰਦੇ ਮਰ ਗਏ ਸ਼ਰਾਬ ਨਾਲ, ਜ਼ਹਿਰੀਲੀ ਸ਼ਰਾਬ ਨਾਲ ਮਰ ਗਏ ਆ। ਉਹ ਇੱਕ ਨਸ਼ਿਆਂ ਵਿਰੁੱਧ ਤੁਸੀਂ ਜਿਹੜਾ ਉਹ ਕਹਿੰਦੇ ਅਸੀਂ ਛੇੜੀ ਹੋਈ ਆ ਮੁਹਿੰਮ, ਉਹ ਮੁਹਿੰਮ ਦਾ ਉਹੀ ਵੀ ਹਿੱਸਾ ਇੱਕ ਤੁਸੀਂ ਦੇਖ ਹੀ ਲਿਆ ਕਿ ਤੀਹ ਲੋਕ ਉਹ ਮਰ ਗਏ, ਕੱਲ੍ਹ ਲੁਧਿਆਣੇ ਤਿੰਨ ਬੰਦੇ ਮਰ ਗਏ ਆ। ਇਸ ਤਰ੍ਹਾਂ ਇਹ ਮੁਹਿੰਮ ਜਿਹੜੀ ਆ ਠੋਸਿਆ, ਉਹ ਇੱਕ ਨਾਮ ਦਿੱਤਾ ਗਿਆ ਆ। ਹੁਣ ਕੱਲ੍ਹ ਰਮਨ ਅਰੋੜਾ ਐਮ ਐਲ ਏ ਫੜ ਲਿਆ, ਐਵੇਂ ਲਾਲਾ ਲਾਲਾ ਕਰਾਉਣ ਵਾਸਤੇ ਫੜਿਆ, ਇਹਨਾਂ ਨੂੰ ਪਤਾ ਨਹੀਂ ਸੀ। ਜਿੱਦਣ ਇਲੈਕਸ਼ਨ ਹੋਈ ਜਿਮਨੀ ਚੋਣ, ਉਦਣ ਸਾਰੇ ਲੀਡਰਾਂ ਨੇ, ਸਾਰੀਆਂ ਪਾਰਟੀਆਂ ਨੇ ਦੱਸਿਆ ਉੱਥੇ, ਭਾਵੇਂ ਬੀਜੇਪੀ ਆ, ਭਾਵੇਂ ਕਾਂਗਰਸ ਆ, ਭਾਵੇਂ ਅਕਾਲੀ ਦਲ ਆ, ਸਭ ਲੋਕਾਂ ਨੇ ਦੱਸਿਆ ਉੱਥੇ ਵੀ ਤੁਹਾਡਾ ਜਿਹੜਾ ਰਮਨ ਅਰੋੜਾ ਐਮ ਐਲ ਏ ਆ ਉਹ ਕੀ ਕੰਮ ਕਰਦਾ, ਸੱਟੇ ਦਾ ਕੰਮ ਕਰਦਾ, ਦਰੇ ਸੱਟਾ ਲਾਉਂਦਾ, ਕੀ ਕੀ ਕੰਮ ਕਰਦਾ ਉਹ। ਲੇਕਿਨ ਉਦੋਂ ਨਹੀਂ ਉਦੋਂ ਨਹੀਂ ਪਤਾ ਲੱਗਾ। ਇਹ ਵੀ ਦੱਸਿਆ ਗਿਆ ਵੀ ਤੁਹਾਡੀ ਮਾਤਾ ਜੀ ਔਰ ਤੁਹਾਡੀ ਵਾਈਫ ਅਤੇ ਤੁਹਾਡੀ ਭੈਣ ਉਹਨਾਂ ਕੋਲ ਪੈਸੇ ਲੈ ਰਹੇ ਆ ਰਮਨ ਅਰੋੜਾ ਜੀ ਕੋਲ, ਉਹਦੇ 'ਚ ਪ੍ਰੂਫ ਵੀ ਦਿੱਤੇ ਗਏ ਸੀ ਸਾਡੇ ਜਿਹੜਾ ਐਮ ਐਲ ਏ ਇਲੈਕਸ਼ਨ ਲੜ ਰਹੇ ਸੀ ਉੱਥੋਂ ਬੀਜੇਪੀ ਵੱਲੋਂ। ਲੇਕਿਨ ਅੱਜ ਜਾਣ ਬੁੱਝ ਕੇ ਲੁਧਿਆਣੇ ਇਲੈਕਸ਼ਨ ਆ, ਲੋਕਾਂ 'ਚ ਇੱਕ ਮੁਹਿੰਮ ਚਲਾਉਣੀ ਵੀ ਪਤਾ ਨਹੀਂ ਮੈਂ ਆਪਣਾ ਐਮਐਲਏ ਫੜ ਕੇ ਅੰਦਰ ਦੇ ਦਿੱਤਾ, ਲੇਕਿਨ ਅੱਗੇ ਵੀ ਤਿੰਨ ਦਿੱਤੇ ਆ, ਕੀਤਾ ਕੁਛ ਤੇ ਵੀ ਕੁਛ ਨਹੀਂ, ਕੋਈ ਕਾਰਵਾਈ ਨਹੀਂ ਹੋਈ ਕਿਸੇ ਤੇ ਪਹਿਲਾਂ ਵੀ। ਇਹ ਵੀ ਇੱਕ ਲੋਕਾਂ ਦੇ ਅੱਖਾਂ 'ਚ ਧੂਲ ਪਾਉਣ ਵਾਲੀ ਗੱਲ ਹੈ, ਲੋਕਾਂ ਨੂੰ ਬੁੱਧੂ ਬਣਾਉਣ ਵਾਲੀ ਗੱਲ ਹੈ। ਲੇਕਿਨ ਭਗਵੰਤ ਮਾਨ ਜੀ ਝੂਠੀਆਂ ਗੱਲਾਂ ਕਰਕੇ, ਝੂਠਾ ਸਾਰਾ ਕੁਛ ਬਹਿ ਕੇ ਆਪ ਸਵੇਰੇ ਸ਼ਰਾਬ ਪੀ ਲੈਂਦੇ ਆ, ਆਪ ਤੇ ਪਹਿਲਾਂ ਨਸ਼ਾ ਛੱਡ ਲੈਣ, ਆਪ ਤੇ ਸਵੇਰੇ ਸ਼ਰਾਬ ਪੀਤੀ ਹੁੰਦੀ ਆ, ਜੋ ਜਹਾਜ਼ ਝਾਲ ਹੋਇਆ ਵੀ ਤੁਹਾਨੂੰ ਪਤਾ, ਜਦੋਂ ਬਾਹਰਲੇ ਦੇਸ਼ ਗਏ ਉੱਥੇ ਵੀ ਬੇਇੱਜ਼ਤੀ ਕਰਾਤੀ ਸਾਡੇ ਦੇਸ਼ ਦੀ। ਲੇਕਿਨ ਆਪ ਪਹਿਲਾਂ ਛੱਡਣ ਤੇ ਫਿਰ ਹੀ ਲੋਕ ਨਸ਼ਾ ਛੱਡਣਗੇ। ਇਸ ਕਰਕੇ ਇਹ ਜਿਹੜੀਆਂ ਜਿੰਨੀਆਂ ਵੀ ਮੁਹਿੰਮ ਚਲਾ ਰਹੇ ਸਭ ਜਾਅਲੀ ਤੇ ਝੂਠੀਆਂ ਨੇ।
ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਕਿਸ ਤਰ੍ਹਾਂ ਦੇਖਦੇ ਜੀ?
ਬਹੁਤ ਲੋਕਾਂ 'ਚ ਵੀ ਇਸ ਟਾਈਮ ਲੋਕ ਵੀ ਚਾਹੁੰਦੇ ਆ ਪੰਜਾਬ ਦਾ ਭਲਾ ਹੋਵੇ, ਔਰ ਪੰਜਾਬ ਦਾ ਭਲਾ ਭਾਰਤੀ ਜਨਤਾ ਪਾਰਟੀ ਦੇ ਨਾਲ ਹੀ ਹੋਣਾ ਹੈ। ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਬਣੀ ਹੈ, ਭਾਵੇਂ ਹਰਿਆਣਾ ਤਿੰਨ ਵਾਰੀ ਬਣ ਗਈ, ਯੂਪੀ ਦੋ ਵਾਰੀ ਬਣ ਗਈ, ਮੱਧ ਪ੍ਰਦੇਸ਼ ਵੀਹ ਸਾਲ ਤੋਂ ਹੈ, ਗੁਜਰਾਤ ਪੈਂਤੀ ਸਾਲ ਤੋਂ ਹੈ, ਲੋਕ ਵੀ ਸਮਝ ਗਏ ਹੈ ਕਿ ਯਾਰ ਵਾਕਿਆ ਯਾਰ ਬੀਜੇਪੀ 'ਚ ਕੋਈ ਜਾਦੂ ਦੀ ਛੜੀ ਥੋੜ੍ਹਾ ਹੈ ਕਿ ਬੀਜੇਪੀ ਜਾਦੂ ਦੀ ਛੜੀ ਚਲਾਉਂਦੀ ਐਮ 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 ਸਰਕਾਰ ਬਣਾ ਲੈਂਦੀ ਹੈ। ਨਹੀਂ, ਲੋਕਾਂ ਨੂੰ ਪਤਾ ਲੱਗ ਗਿਆ ਕਿ ਡਿਵੈਲਪਮੈਂਟ ਕਰਦੇ ਆ ਇਹ ਲੋਕ, ਕੰਮ ਕਰਨਾ ਚਾਹੁੰਦੇ ਆ, ਇਹ ਇਮਾਨਦਾਰੀ ਨਾਲ ਕੰਮ ਕਰਦੇ ਆ, ਇਹ ਜੋ ਕਹਿੰਦੇ ਉਹ ਕਰਦੇ ਆ, ਇਹਨਾਂ ਦੀ ਨੀਅਤ 'ਚ ਕੋਈ ਖੋਟ ਨਹੀਂ ਗੀ। ਇਸ ਕਰਕੇ ਲੋਕ ਪੰਜਾਬ ਦੇ ਹੁਣ ਬੜਾ ਭਲੀ ਭਾਂਤ ਜਾਣ ਚੁੱਕੇ ਆ ਔਰ ਲੋਕ ਚਾਹੁੰਦੇ ਆ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਦੋ ਹਜ਼ਾਰ ਸਤਾਈ 'ਚ ਲਿਆਈਏ ਤੇ ਪੰਜਾਬ ਦਾ ਭਲਾ ਹੋ ਸਕੇ, ਇੱਥੇ ਇੰਡਸਟਰੀ ਲੱਗੇ, ਬੇਰੁਜ਼ਗਾਰੀ ਦੂਰ ਹੋਵੇ, ਨਸ਼ਾ ਦੂਰ ਹੋਵੇ, ਲੋਕ ਚਾਹੁੰਦੇ ਆ। ਇਸ ਕਰਕੇ ਆਉਣ ਵਾਲੀਆਂ ਦੋ ਹਜ਼ਾਰ ਸਤਾਈ 'ਚ ਭਾਰਤੀ ਜਨਤਾ ਪਾਰਟੀ ਸਰਕਾਰ ਪੰਜਾਬ 'ਚ ਬਣੇਗੀ।
ਧੰਨਵਾਦ। ਹਾਂਜੀ ਮਾਤਾ ਜੀ, ਸੁਣਨ ਆਏ ਬੀਜੇਪੀ ਪ੍ਰਧਾਨ ਨੇ ਮੈਂ- ਇਹ ਪੰਜਾਬ ਦੇ।
ਸਾਨੂੰ ਮੁਸ਼ਕਲ ਇਹੋ ਹੀ ਆ ਵੀ ਬਾਰਡਰ 'ਤੇ ਸਾਡੇ ਪਿੰਡ ਆ, ਸਾਡੀ ਕੋਈ ਸੁਣਾਈ ਨਹੀਂ। ਜਦੋਂ ਇਸ ਤਰ੍ਹਾਂ ਵੋਟਾਂ ਆਉਂਦੀਆਂ ਉਦੋਂ ਮੰਤਰੀ ਤੇ ਮੰਤਰੀ ਅਤੇ ਬੋਰਡ ਦੇ ਬੋਰਡ ਲੱਗ ਜਾਂਦੇ ਆ, ਕੰਧਾਂ ਨਾਲ ਥੱਪ ਜਾਂਦੇ ਆ ਲਿਆ ਲਿਆ ਕੇ ਬੋਰਡ। ਮੁੜ ਕੇ ਸਾਡੀ ਕੋਈ ਬਾਤ ਨਹੀਂ ਪੁੱਛਦਾ ਵੀ ਸਾਨੂੰ ਵੋਟਾਂ ਪਾਓ, ਅਸੀਂ ਆਹ ਕਰਾਂਗੇ, ਸਾਨੂੰ ਵੋਟਾਂ ਪਾਓ, ਅਸੀਂ ਆਹ ਕਰਾਂਗੇ। ਕਰਦਾ ਕੋਈ ਕੁਛ ਨਹੀਂ ਗਾ।
ਮਾਤਾ ਜੀ, ਜਦੋਂ ਜੰਗ ਦਾ ਮਾਹੌਲ ਬਣਿਆ, ਸਤਨਾ- ਇਹ ਸਥਿਤੀ ਜਿਹੜੀ ਤਣਾਅਪੂਰਨ ਹੋਈ ਸੀ, ਉ- ਉਦੋਂ ਕਿਸ ਤਰ੍ਹਾਂ ਤੁਸੀਂ ਇੱਥੇ ਰਹਿ ਰਹੇ?
ਅਸੀਂ ਇੱਥੇ ਰਹੇ ਹਾਂ ਸਾਰੇ ਜੰਗਾਂ, ਅਸੀਂ ਪੈਂਹਠ ਦੀ ਵੀ ਜੰਗ ਵੇਖੀ, ਇਕਹੱਤਰ ਦੀ ਵੀ ਜੰਗ ਅਸੀਂ ਇੱਥੇ ਵੇਖੀ ਆ। ਅਸੀਂ ਆਪਣੇ ਘਰੋਂ ਬਾਹਰ ਨਹੀਂ ਗਏ ਵੀ ਜੇ ਅਸੀਂ ਇੱਧਰ ਨੂੰ ਗਏ, ਇੱਧਰੋਂ ਗੋਲਾ ਵੱਜਣਾ, ਇੱਧਰ ਨੂੰ ਗਏ ਸਾਨੂੰ ਤਾਂ ਵੀ ਗੋਲਾ ਵੱਜਣਾ। ਮਰਨਾ ਤਾਂ ਅਸੀਂ ਹੈਗਾ ਵਿੱਚ ਘਰ ਅਤੇ ਘਰ ਹੀ ਮਰਾਂਗੇ ਅਤੇ ਘਰ ਹੀ ਰਵਾਂਗੇ।
ਤਾਂ ਮੈਂ ਅ, ਮਾਤਾ ਜੀ, ਪਹਿਲਾਂ ਨਹੀਂ ਕੋਈ ਤੁਹਾਡੇ ਕੋਲ ਆਇਆ ਕੋਈ ਹਲਕਾ ਵਿਧਾਇਕ, ਜਿਹੜਾ ਤੁਹਾਡੇ ਇੱਥੋਂ ਦਾ ਹਲਕਾ ਵਿਧਾਇਕ ਆ, ਉਹਨਾਂ ਵੱਲੋਂ ਨਹੀਂ ਕੋਈ ਸਾਰ ਲਈ ਗਈ ਇੱਥੇ?
ਨਾ, ਸਾਡੇ ਕੋਲ ਕੋਈ ਨਹੀਂ, ਕੋਈ ਨਹੀਂ ਆਇਆ ਕੋਈ ਸਾਡੇ ਕੋਲ ਇੱਥੇ ਨਹੀਂ, ਕੋਈ ਨਹੀਂ ਆਇਆ।
ਪਹਿਲੀ ਵਾਰੀ ਅਸੀਂ ਆਏ ਆ, ਇਹ ਵੀ ਦੱਸਣਾ ਵੀ ਪਹਿਲੀ ਵਾਰੀ ਇਹੋ ਆਏ ਆ।
ਤੁਹਾਡੇ ਵਾਲੇ ਆਪਣੇ ਵੀਰ ਮੀਡੀਆ ਵਾਲੇ ਆਉਂਦੇ ਆ, ਇਸ ਤਰ੍ਹਾਂ ਹੀ ਘੁੱਗੀਆਂ ਜਿਹੀਆਂ ਲਾ ਕੇ ਸਾਡੇ ਮੂੰਹ ਨੂੰ ਸੁਣ ਕੇ ਅਤੇ ਚਲੇ ਜਾਂਦੇ ਆ। ਇੱਥੇ ਜਾਂਦੇ ਆ ਆ ਡਰੇਨ 'ਤੇ ਅਤੇ ਉਹ ਗੰਦੇ ਨਾਲੇ 'ਚ ਹੀ ਸੁੱਟ ਜਾਂਦੇ ਆ।